ਹਾਂ ਵੀ ਮਿੱਤਰੋ, ਇਸ ਵਾਰ ਤੋੜੇ ਲਸਣ ਨੇ ਰਿਕਾਰਡ, ਬਹੁਤ ਵੱਡੇ ਵੱਡੇ ਪੀਸ। ਆਓ ਦੇਖੀਏ ਆਪਾਂ ਰਾਜਸਥਾਨ ਲਸਣ ਦੇ ਖੇਤ।
ਹਿੰਮਤ ਨਾਲ।
ਤੇ ਲਸਣ ਦੀ ਪਟਾਈ ਚੱਲ ਰਹੀ ਹੈ ਜੋਰਾਂ ਸ਼ੋਰਾਂ ਤੇ।
ਮੇਨਪਾਲ ਜੀ, ਚਲੋ ਹਿੰਮਤ ਨਾਲ।
ਲੱਗੇ ਪਏ ਨੇ ਆਪਣੇ ਲਸਣ ਪੱਟਣ ਨੂੰ।
ਉਹ
ਥੋੜ੍ਹੀ ਜਿਹੀ ਉੱਪਰੋਂ ਹਰੀ, ਲਗਭਗ 50 ਕੁਇੰਟਲ ਤੋਂ ਵੀ ਉੱਤੇ ਪ੍ਰਤੀ ਵਿੱਘਾ ਤੇ ਉੱਪਰ ਨਿਕਲੀ 50 ਕੁਇੰਟਲ ਤੋਂ ਵੀ ਬਹੁਤ।
ਮਿੱਤਰੋ, ਇਹਨੂੰ ਕਹਿੰਦੇ ਆ ਲਸਣ ਤਾਂ 2-2, 250-250 ਗ੍ਰਾਮ ਦੇ ਇੱਕ ਇੱਕ ਪੀਸ ਆ। ਕੋਈ ਵੀ ਪੀਸ ਦੇਖ ਲਾ, ਚੜ੍ਹਦੇ ਤੋਂ ਚੜ੍ਹਦਾ ਬਾਈ। ਇਹ ਬਣਿਆ ਪੂਰਾ ਵਰਲਡ ਰਿਕਾਰਡ ਹੀ ਕਹਿ ਲਓ, ਮੰਨ ਲਓ। ਇੰਨੀ ਮੋਟੀ ਲਸਣ ਸੋਨੂੰ ਘੱਟੋ ਘੱਟ ਇੱਕ ਕਿੱਲੇ ਦੇ ਵਿੱਚ ਦਿਖਾ ਦਿਆਂਗੇ, ਪੰਜਾਬ ਦਾ ਕਿੱਲਾ, ਰਾਜਸਥਾਨ ਦਾ 1.5-2 ਕਿੱਲੇ। ਆਹ ਦੇਖ ਲਓ ਜਿਹੜਾ ਵੀ ਪੀਸ, ਆਹ ਦੇਖ ਲਓ, ਜਿਹੜਾ ਵੀ ਪੀਸ ਦੇਖਦੇ ਆ, ਆਹ ਉਹ ਪਿਆ ਜਮਾ। ਦੋ ਗੰਢਿਆਂ ਨਾਲੋਂ ਵੀ ਵੱਡੀ ਆ, ਗੰਢੇ ਤਾਂ ਇਹਦੇ ਮੂਹਰੇ ਛੋਟੇ ਰਹਿ ਗਏ। ਤੇ ਗੰਢੇ ਵੀ ਇਹਨਾਂ ਦੇ ਮੂਹਰੇ ਤਾਂ ਛੋਟੇ ਰਹਿ ਗਏ। ਬਹੁਤ ਮੋਟਾ ਪੀਸ ਹੈ ਬਈ ਲਸਣ ਦਾ,
ਬਹੁਤ ਮੋਟੇ ਮੋਟੇ ਪੀਸ ਤੇ ਬਹੁਤ ਵਧੀਆ ਲਸਣ ਨਿਕਲੀ, ਝਾੜ ਪੂਰਾ ਫੁੱਲ ਬਟਾ ਫੁੱਲ ਨਿਕਲਿਆ।
175 ਗ੍ਰਾਮ ਦੀ ਗੰਢੀ ਆ ਬਈ। ਆਹ ਲੈ ਲਸਣ ਦੀ ਪੱਟੀ, ਆਹ ਦੇਖੋ, ਸਭ ਤੋਂ ਵੱਡੀ ਗੰਢੀ ਲਸਣ ਦੀ, ਸਭ ਤੋਂ ਵੱਡਾ ਲਸਣ ਨਿਕਲਿਆ। ਇਹ ਇੱਕ ਨਹੀਂ, ਇਹ ਸਾਰੀਆਂ ਹੀ ਐ। ਬਹੁਤ ਜ਼ਿਆਦਾ ਲਸਣ ਨਿਕਲੀ ਐ ਇਸ ਤਰ੍ਹਾਂ। ਆ ਜਿੰਨੀਆਂ ਵੀ ਪਈਆਂ ਨੇ, ਆ ਸਾਰੇ ਦੇ ਇੱਕ ਦੂਜੀ ਤੋਂ ਵੱਧ ਚੜ੍ਹ ਕੇ ਆ। ਆਹ ਦੇਖ, ਐਡਾ ਲਸਣ ਕਿਤੇ ਦੇਖਿਆ ਤੁਸੀਂ? ਨਾ ਵੀ ਨਾ। ਨਾ। ਹੈਂ?
ਬੋਲੀ ਜਾਂਦਾ ਵਿੱਚ।
ਵਿੱਚ ਬੋਲੀ ਨੇ, ਦੇਖੀ ਨਾ, ਆਪਾਂ ਕੋਈ ਉਹ ਨਕਲੀ ਨਹੀਂ ਉਹ ਕਰਦੇ ਤਿਆਰ। ਆ ਸਾਹਮਣੇ ਆ ਤੇਰੇ, ਆ ਲੈ, ਆ ਪਈ ਐ ਸਾਹਮਣੇ ਧਰੀ ਸਾਰੀ ਲਸਣ ਬਾਈ, ਇੱਕ ਦੂਜੀ ਤੋਂ ਵੱਧ ਚੜ੍ਹ ਕੇ ਆ, ਮੋਟੀ ਲਸਣ।
ਐਡੀ ਐਡੀ ਵੱਡੀ ਵੱਡੀ ਲਸਣ ਹੈ।
ਆ ਇਹ ਸਾਰੀਆਂ ਬਾਈ ਲਸਣ ਘੱਟੋ ਘੱਟ 10 ਕਿੱਲੇ ਬੀਜੇ ਆ, 10 ਦੇ 10 ਹੀ ਐ ਮਾਲਕ ਦੀ ਮਿਹਰ ਨਾਲ ਮੋਟੀ ਮੋਟੀ ਲਸਣ ਹੈ। ਹਾਂ।
ਬਹੁਤ ਮੋਟਾ ਲਸਣ ਹੈ ਬਈ ਓਏ। 200-200, 250-250 ਗ੍ਰਾਮ ਦੇ ਜਿਹੜਾ ਵੀ ਚੱਕ ਲਾ ਪੀਸ, ਵੱਡੇ ਤੋਂ ਵੱਡੇ ਹੀ ਆ ਬਾਈ। ਹਾਂ, ਆਹ ਦੇ। ਹਾਂ, ਦੇਖੋ, 200-250 ਗ੍ਰਾਮ ਤੋਂ ਘੱਟ ਕੋਈ ਨਹੀਂ।
ਆਹ ਵੇਖੋ ਜੀ ਬਾਈ ਜੀ ਲਸਣ।
ਹਾਂ।
ਕਿੱਡੇ ਕਿੱਡੇ ਮੋਟਾ ਲਸਣ।
ਆਹ ਦੇ ਪਏ।
ਮਸ਼ੀਨ ਨਾਲ।
ਕਿੰਨੀ ਮੋਟੀ ਹੈ ਘੱਟੋ ਘੱਟ ਇਹ? ਗੰਢੇ ਜਿੱਡੀ ਏਡੀ। ਆ ਬਹੁਤ ਮੋਟੀ ਲਸਣ ਆ ਯਾਰ ਆਹ ਤਾਂ।
ਐਦੂੰ ਮੋਟੀ ਕੀ ਹੋਊਗੀ ਫਿਰ?
ਬਹੁਤ ਮੋਟੀ ਲਸਣ ਬਾਈ।
ਵੱਡੀ ਵੱਡੀ ਲਸਣ ਆ ਜੀ, ਪਾਈਏ ਪਾਈਏ ਦਾ ਇੱਕ ਗੰਢਾ ਹੀ ਇਹ।
ਪਾਈਏ ਦਾ।
ਪਾਈਏ ਦਾ ਪੱਕਾ ਹੀ ਹੈ ਜੀ, ਤੋਲ ਕੇ ਵੇਖ ਲਓ ਭਾਵੇਂ।
ਹਾਂ ਨਾ, ਪਾਈਏ ਦਾ ਤਾਂ ਹੋਊਗਾ ਯਾਰ, ਬਾਹਲੀ ਮੋਟੀ ਲਸਣ।
ਪਾਈਏ ਦਾ ਜੀ ਪੱਕਾ ਹੀ।
ਹਾਂ, ਪੱਕਾ ਹੀ। ਪੱਕਾ ਹੀ। ਆਹ ਲੈ ਪਾਈਏ ਪਾਈਏ ਦਾ ਲਸਣ ਦੀ ਗੰਢੀ ਕੱਢੀ ਇੱਕ। ਆ ਖੜੇ ਇੱਧਰ ਇਹ ਮੁਰੱਬਿਆਂ ਦੇ ਮੁਰੱਬੇ। ਹਾਂ, ਪੱਟ ਰਹੇ ਅੱਜ ਜੋਰਾਂ ਸ਼ੋਰਾਂ ਨਾਲ। ਹਾਂ, ਸਹੀ ਗੱਲ ਹੈ ਇਹ।
ਪਾਈਏ ਪਾਈਏ ਦਾ ਤੇ ਪੱਟ ਦੇ ਦਾ।
ਹਾਂ, ਪਾਈਏ ਦੀ ਗੰਢੀ।
250 ਗ੍ਰਾਮ ਦਾ, 250 ਗ੍ਰਾਮ ਦਾ।
250 ਗ੍ਰਾਮ ਹੈ, 250 ਗ੍ਰਾਮ। 250 ਗ੍ਰਾਮ ਪਾਈਏ ਹੁੰਦਾ।
ਹਾਂਜੀ, ਹਾਂਜੀ। ਨਹੀਂ, ਨਹੀਂ, ਪਾਈਆ ਅੱਡ ਹੁੰਦਾ, 250 ਅੱਡ ਹੁੰਦਾ।
ਅੱਛਾ।
ਪਾਈਆ ਅੱਡ ਹੁੰਦਾ ਤੇ 250 ਅੱਡ।
ਅੱਛਾ।
ਕਿੱਥੇ 250, ਕਿੱਥੇ ਪਾਈਆ?
ਉਹ ਪਾਈਏ ਚ ਆ ਗਿਆ ਜੀ, ਐਂ ਫਰਕ ਪੈ ਜਾਂਦਾ।
ਹਾਂ।
ਜਿਵੇਂ ਕਿ ਸੇਰ ਹੁੰਦਾ ਸੀ।
ਹਾਂ।
ਕਿਲੋ ਆ ਗਿਆ।
ਅੱਛਾ, ਕਿਲੋ ਆ ਗਿਆ। ਤੇ ਲਸਣ ਫੇਰ ਆਪਣੀ ਕਿੰਨੀ ਕਿੰਨੀ, ਕਿੱਡੀ ਕਿੱਡੀ ਹੋਊਗੀ ਦੇਖ।
ਹੈਂ?
ਹੈਗੀ ਆ ਨਾ ਲਸਣ?
ਹੋਏਗੀ ਜੀ, ਹੋਏਗੀ।
ਹੈਗੀ ਹੈ, ਹੈਗੀ ਹੈ।
ਹਾਂ, ਹੋਊਗੀ, 200 ਗ੍ਰਾਮ ਪਾਈਏ ਤਾਂ ਹੈ।
200-200 ਗ੍ਰਾਮ ਪਾਈਆ।
ਹਾਂ, ਹਾਂ।
ਹਾਂ, ਬਹੁਤ ਮੋਟੀ ਲਸਣ ਹੈ ਬਾਈ।
ਆਹ ਕਿੱਡਾ ਲਸਣ ਆ, ਲੈ। ਆ ਵੇ, ਲੈ।
ਆ ਜਾ।
ਵੇਖਿਆ? ਵੇਖਿਆ?
ਪਾਈਏ ਪਾਈਏ।
ਪਾਈਏ ਪਾਈਏ ਦੀ ਗੰਢੀ ਇੱਕ ਇੱਕ।
ਗੰਢੀ,
ਲਾ ਦੇ ਮੇਰੀ। ਹਾਂ, ਹਾਂ। ਚਲੋ ਵੀ ਚਲੋ, ਪੱਟ ਦਿਓ, ਪੱਟ ਦਿਓ ਜੋ ਤੇ ਚਲੋ, ਸ਼ਾਬਾਸ਼ ਏ। ਲਾ ਤੇ ਢੇਰ। ਸੰਗਰੀਆ ਬਲਾਕ। ਪਿੰਡ ਕਿਹੜਾ? ਭਗਤਪੁਰਾ ਢਾਬਾ। ਹਵਾ ਵੀ ਠੰਡੀ ਚੱਲਦੀ ਆ, ਮੌਸਮ ਹੋ ਗਿਆ ਠੰਡਾ। ਤੇ ਲਸਣ ਮਾਉ ਇੱਧਰ ਅਨਮੋਲ। ਪੱਟਦੇ ਪੱਟਦੇ ਅਨਮੋਲ। ਹਾਂ ਬਾਈ, ਜੇਈ ਹੋ ਬਾਈ?
ਹਾਂਜੀ, ਹਾਂ, ਜੇਈ।
ਬਿਜਲੀ ਬੋਰਡ ਦੇ। ਕਿੱਥੋਂ ਆਏ?
ਅਸੀਂ ਜੀ ਆਪਣੇ ਜਗਰਾਉਂ ਤੋਂ ਆਏ।
ਜਗਰਾਉਂ ਤੋਂ ਆਏ ਆ। ਆਜੋ ਹੁਣ ਤੁਹਾਨੂੰ ਦਿਖਾਉਨੇ ਆ ਲਸਣ ਦੇ ਖੇਤ।
ਲਸਣ ਖੜੀ ਆ ਕੰਧ ਵਰਗੀ।
ਪਹਿਲਾਂ ਤੁਸੀਂ ਦੇਖੀ ਹੈ ਪੱਟੀ ਹੋਈ ਲਸਣ, ਤੇ ਆਹ ਹੁਣ ਖੇਤਾਂ ਬਾਗ ਦੇ ਵਿੱਚ ਲਾਈ ਹੈ, ਨਾਲੇ ਇੱਕ ਖੇਤ ਚੋਂ ਡਬਲ ਫਸਲ ਲਈ ਹੈ, ਬਾਗ ਵੀ ਹੈ ਔਰ ਲਸਣ ਵੀ ਹੈ। ਤੇ ਆ ਪਈਆਂ ਢੇਰੀਆਂ ਲਾਈਆਂ ਤੇ ਆ ਬਾਗ ਖੜਾ ਹੈ, ਕਿੰਨੂਆਂ ਦਾ ਬਾਗ ਹੈ। ਬਾਗ ਵੀ ਬਹੁਤ ਸੋਹਣਾ ਹੈ ਤੇ ਲਸਣ ਦੇ ਕਿਆਰੇ ਵਾਹ ਕਮਾਲ। ਤੇ ਲਸਣ ਨੇ ਐਤਕੀਂ ਰਿਕਾਰਡ ਤੋੜਤੇ ਵੈਸੇ, ਬਹੁਤ ਵਧੀਆ ਲਸਣ ਹੋਇਆ। ਤੇ ਸੋਸ਼ਲ ਮੀਡੀਆ, ਅਖਬਾਰਾਂ ਤੇ ਵੀ ਲਸਣ ਦੀ ਬਹੁਤ ਚਰਚਾ ਹੋਈ ਹੈ।
ਇਹ ਰਾਜਸਥਾਨ ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਵਿੱਚ।